ਫਿਲਮ ਐਮਰਜੰਸੀ ਜੋ ਕਿ ਕੰਗਨਾ ਰਣੌਤ ਦੇ ਵੱਲੋਂ ਨਿਰਦੇਸ਼ ਕੀਤੀ ਗਈ ਹੈ ਤੇ ਉਸ ਫਿਲਮ ਨੂੰ ਲੈ ਕੇ ਵਿਵਾਦ ਕਾਫੀ ਵਧਿਆ ਹੋਇਆ, ਜਦਕਿ ਫਿਲਮ ਨੇ ਉਸ ਦੀ ਜਿਹੜੀ ਰਿਲੀਜ਼ਿੰਗ ਡੇਟ ਹੈ ਉਹ ਕਈ ਵਾਰੀ ਬਦਲੀ ਜਾ ਚੁੱਕੀ ਹੈ ਤੇ ਹੁਣ ਵੀ ਛੇ ਸਤੰਬਰ ਨੂੰ ਫਿਲਮ ਵੀਹ ਸੌ ਛੇ ਸਤੰਬਰ ਵੀਹ ਸੌ ਚੌਵੀ ਨੂੰ ਰਿਲੀਜ਼ ਹੋਣੀ ਸੀ, ਪਰ ਸਮੇਂ ਦੇ ਅਨੁਸਾਰ ਰਿਲੀਜ਼ ਨਹੀਂ ਹੋ ਸਕੀ ਕਿਉਂਕਿ ਉਸ ਨੂੰ ਸੈਂਸਰ ਬੋਰਡ ਤੋਂ ਸਰਟੀਫਿਕੇਟ ਜੋ ਪ੍ਰਮਾਣਿਕ ਹੁੰਦਾ ਫਿਲਮ ਨੂੰ ਚਲਾਉਣ ਲਈ ਉਹ ਨਹੀਂ ਮਿਲ ਸਕਿਆ। ਹੋਰ ਵੀ ਕਿਸੇ ਪਲੇਟਫਾਰਮਾਂ ਦੇ ਉੱਤੇ ਇਹ ਫਿਲਮ ਚੱਲਣ ਤੋਂ ਗੁਰੇਜ਼ 'ਚ ਰਹੀ। ਤਾਂ ਇਸ ਦੇ ਵਿੱਚ ਦੇਖਿਆ ਜਾਵੇ ਤਾਂ ਕੰਗਨਾ ਰਣੌਤ ਦੀ ਫਿਲਮ ਐਮਰਜੰਸੀ ਇਸ ਵੇਲੇ ਵਿਵਾਦਾਂ ਦੇ ਘੇਰੇ ਵਿੱਚ ਹੈ ਤੇ ਕੰਗਨਾ ਰਣੌਤ ਇਸ ਵੇਲੇ ਹਰ ਹੀਲਾ ਵਰਤ ਰਹੀ ਸੀ ਕਿ ਘੱਟੋ ਘੱਟ ਇਹ ਫਿਲਮ ਜਿਹੜੀ ਆ ਉਸਦੀ ਉਹ ਲੋਕਾਂ ਦੇ ਸਾਹਮਣੇ ਆ ਸਕੇ ਤੇ ਬਹੁਤ ਮਿਹਨਤ ਨਾਲ ਕੰਗਨਾ ਰਣੌਤ ਨੇ ਫਿਲਮ ਬਣਾਈ। ਪਰ ਇਹਦੇ ਨਾਲ ਵਿਵਾਦ ਇਹ ਵੀ ਰਿਹਾ ਕਿ ਕੰਗਨਾ ਰਣੌਤ ਨੇ ਜਿਨ੍ਹਾਂ ਚੀਜ਼ਾਂ ਨੂੰ ਟਾਰਗੇਟ ਕੀਤਾ ਉਹਨਾਂ ਜਥੇਬੰਦੀਆਂ ਵੱਲੋਂ ਜਾਂ ਕਹਿ ਲਈਏ ਕਿ ਉਹਨਾਂ ਸੰਸਥਾਵਾਂ ਵੱਲੋਂ ਜਾਂ ਉਹਨਾਂ ਸੰਪਰਦਾਇਆਂ ਦੇ ਵੱਲੋਂ ਉਸ ਚੀਜ਼ ਦੇ ਉੱਤੇ ਵਿਵਾਦ ਜਤਾਇਆ ਜਾ ਰਿਹਾ ਜੋ ਕੰਗਣਾ ਨੇ ਉਸ ਦੇ ਵਿੱਚ ਦ੍ਰਿਸ਼ ਦਿਖਾਏ ਨੇ। ਖਾਸ ਕਰਕੇ ਸਿੱਖਾਂ ਨੇ ਇਸ ਚੀਜ਼ ਦਾ ਬਹੁਤ ਵਿਰੋਧ ਕੀਤਾ, ਕੁਝ ਬੰਗਲਾਦੇਸ਼ੀਆਂ ਨੇ ਵੀ ਉਸ ਚੀਜ਼ ਦਾ ਵਿਰੋਧ ਕੀਤਾ ਤੇ ਜਿਹੜੇ ਕੁਝ ਖਾਸ ਦ੍ਰਿਸ਼ ਸੀ ਉਸ ਕਰਕੇ ਕੰਗਨਾ ਰਣੌਤ ਦੀ ਫਿਲਮ ਇਹ ਵਿਵਾਦਾਂ ਦੇ ਘੇਰੇ ਵਿੱਚ ਰਹੀ ਹੈ। ਤੇ ਪਰ ਕੰਗਨਾ ਰਣੌਤ ਨੂੰ ਸੈਂਸਰ ਬੋਰਡ ਤੋਂ ਸਰਟੀਫਿਕੇਟ ਨਾ ਮਿਲਣ ਦੇ ਕਾਰਨ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਹੀਂ ਲੱਗ ਸਕੀ। ਤੇ ਉਸ ਤੋਂ ਬਾਅਦ ਜੇ ਹੁਣ ਦੇਖਿਆ ਜਾਵੇ ਤਾਂ ਕੰਗਨਾ ਰਣੌਤ ਜਦੋਂ ਤੋਂ ਆਪਣੀ ਫਿਲਮ ਐਮਰਜੰਸੀ ਦਾ ਟ੍ਰੇਲਰ ਰਿਲੀਜ਼ ਉਹਦਾ ਹੋ ਚੁੱਕਿਆ, ਉਦੋਂ ਤੋਂ ਫਿਲਮ ਕਈ ਵਿਵਾਦਾਂ ਦੇ ਵਿੱਚ ਘਿਰੀ ਹੋਈ ਹੈ, ਕਿਉਂਕਿ ਇਸ ਨੂੰ ਜਿਹੜਾ Central Board of Film Certification ਯਾਨੀ ਕਿ ਸੀ ਬੀ ਐਫ ਸੀ ਤੋਂ ਸਰਟੀਫਿਕੇਟ ਪ੍ਰਾਪਤ ਕਰਨ ਦੇ ਵਿੱਚ ਵੀ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਕਈ ਉਹਨਾਂ ਥਾਂ ਦੇ ਸੰਪਰਦਾਵਾਂ ਦਾ ਇਹਦੇ ਲਈ ਵਿਵਾਦ ਸੀ ਜਾਂ ਵਿਰੋਧ ਵੀ ਕਰ ਰਹੀਆਂ ਸੀ। ਹਾਲਾਂਕਿ ਇੱਕ ਤਾਜ਼ਾ ਅਪਡੇਟ ਦੇ ਵਿੱਚ ਜਾਂਚ ਕਮੇਟੀ ਨੇ UA ਪ੍ਰਮਾਣੀਕਰਨ ਦੇ ਲਈ ਹਰੀ ਝੰਡੀ ਇਸ ਫਿਲਮ ਨੂੰ ਦੇ ਦਿੱਤੀ ਹੈ। ਕਮੇਟੀ ਦੁਆਰਾ ਸੁਝਾਏ ਗਏ ਬਦਲਾਵਾਂ ਦੇ ਵਿੱਚ ਇੱਕ ਦ੍ਰਿਸ਼ ਹੈ ਜਿਸ ਦੇ ਵਿੱਚ ਪਾਕਿਸਤਾਨੀ ਸੈਨਿਕਾਂ ਦੇ ਦੁਆਰਾ ਬੰਗਲਾਦੇਸ਼ੀ ਸ਼ਰਨਾਰਥੀਆਂ ਦੇ ਉੱਤੇ ਹਮਲਾ ਕਰਦੇ ਹੋਏ ਉਸ ਉਹਨਾਂ ਨੂੰ ਦਿਖਾਇਆ ਗਿਆ, ਖਾਸ ਤੌਰ ਉੱਤੇ ਜਿੱਥੇ ਇੱਕ ਸਿਪਾਹੀ ਬੇਰਹਿਮੀ ਦੇ ਨਾਲ ਇੱਕ ਬੱਚੇ ਦਾ ਚਿਹਰਾ ਉਹ ਲਗਾਤਾਰ ਉਹਨੂੰ ਤੁੰਨ ਦਿੰਦੇ ਨੇ ਜਾਂ ਭੰਨ ਦਿੰਦੇ ਨੇ, ਅਤੇ ਇੱਕ ਹੋਰ ਦ੍ਰਿਸ਼ ਜਿੱਥੇ ਤਿੰਨ ਔਰਤਾਂ ਦਾ ਸਿਰ ਕਲਮ ਕੀਤਾ ਜਾਂਦਾ ਹੈ। ਫਿਲਮ ਨਿਰਮਾਤਾਵਾਂ ਨੂੰ ਇੱਕ ਨੇਤਾ ਦੀ ਮੌਤ ਦੇ ਪ੍ਰਤੀਕਰਮ ਦੇ ਵਿੱਚ ਭੀੜ ਦੇ ਇੱਕ ਮੈਂਬਰ ਦੁਆਰਾ ਰੌਲਾ ਪਾਉਣ ਵਾਲੇ ਇੱਕ ਵਿਅੰਗਾਤਮਕ ਨੂੰ ਬਦਲਣ ਲਈ ਵੀ ਨਿਰਦੇਸ਼ ਦਿੱਤੇ ਗਏ ਸਨ। ਤੇ ਇਸ ਦੇ ਨਾਲ ਹੀ ਕਈ ਹੋਰ ਅਜਿਹੇ ਦ੍ਰਿਸ਼ ਨੇ ਜਿਨ੍ਹਾਂ ਵਿੱਚ ਜਿਨ੍ਹਾਂ ਕਰਕੇ ਫਿਲਮ ਨੂੰ ਉਹਦੇ ਵਿੱਚ ਫਿਲਮ ਦੇ ਵਿੱਚੋਂ ਬਦਲੇ ਗਏ ਨੇ। ਤਾਂ ਇਸ ਤੋਂ ਇਲਾਵਾ ਸੀ ਬੀ ਐਫ ਸੀ ਨੇ ਉਹਨਾਂ ਸਰੋਤਾਂ ਦੀ ਮੰਗ ਕੀਤੀ ਹੈ ਜਿਨ੍ਹਾਂ ਤੋਂ ਫਿਲਮ ਨਿਰਮਾਤਾਵਾਂ ਨੇ ਫਿਲਮ ਵਿੱਚ ਦਿੱਤੇ ਖੋਜ ਸੰਦਰਭਾਂ ਅਤੇ ਅੰਕੜਿਆਂ ਦੇ ਜਿਹੜੇ ਅੰਕੜੇ ਨੇ ਉਹ ਲਏ ਨੇ, ਜਿਸ ਵਿੱਚ ਬੰਗਲਾਦੇਸ਼ੀ ਸ਼ਰਨਾਰਥੀਆਂ ਬਾਰੇ ਵੇਰਵੇ, ਅਦਾਲਤ ਦੇ ਫੈਸਲੇ ਅਤੇ ਆਪਰੇਸ਼ਨ ਬਲੂ ਸਟਾਰ ਤੋਂ ਆਰਕਾਈਵਲ ਫੁਟੇਜ ਦੀ ਵਰਤੋਂ ਲਈ ਇਜਾਜ਼ਤਾਂ ਵੀ ਸ਼ਾਮਲ ਨੇ। ਇਹ ਖਾਸ ਤੌਰ ਤੇ ਇਹਨਾਂ ਗੱਲ ਉੱਤੇ ਧਿਆਨ ਦਿੱਤਾ ਗਿਆ। ਕੰਗਨਾ ਦੀ ਫਿਲਮ ਅਸਲ ਦੇ ਵਿੱਚ ਛੇ ਸਤੰਬਰ ਵੀਹ ਸੌ ਚੌਵੀ ਨੂੰ ਰਿਲੀਜ਼ ਹੋਣੀ ਸੀ। ਹਾਲਾਂਕਿ ਕਈ ਰਿਪੋਰਟਾਂ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਸੀ ਕਿ ਸੀ ਬੀ ਐਫ ਸੀ ਤੋਂ ਪ੍ਰਮਾਣੀਕਰਨ ਪ੍ਰਾਪਤ ਕਰਨ ਦੇ ਵਿੱਚ ਦੇਰੀ ਦੇ ਕਾਰਨ ਫਿਲਮ ਦੀ ਰਿਲੀਜ਼ ਜਿਹੜੀ ਆ ਡੇਟ ਹੈ ਉਹ ਮੁਲਤਵੀ ਕਰ ਦਿੱਤੀ ਗਈ ਹੈ। ਇਸ ਕਰਕੇ ਛੇ ਸਤੰਬਰ ਨੂੰ ਫਿਲਮ ਜਿਹੜੀ ਆ ਉਹ ਰਿਲੀਜ਼ ਨਹੀਂ ਹੋ ਸਕੀ। ਬਾਅਦ ਦੇ ਵਿੱਚ ਛੇ ਸਤੰਬਰ ਨੂੰ ਕੰਗਣਾ ਨੇ ਖੁਦ ਅਧਿਕਾਰਤ ਤੌਰ ਤੇ ਘੋਸ਼ਣਾ ਕੀਤੀ ਸੀ ਕਿ emergency ਨਿਰਧਾਰਤ ਮਿਤੀ ਉੱਤੇ ਰਿਲੀਜ਼ ਨਹੀਂ ਕੀਤੀ ਜਾਵੇਗੀ। ਇਸ ਦੌਰਾਨ ਜਿਹੜੀ ਫਿਲਮ ਨੇ ਟ੍ਰੇਲਰ ਨੇ ਸਿੱਖ ਭਾਈਚਾਰੇ ਦੇ ਵਿੱਚ ਉਹਨਾਂ ਨੇ ਭਾਰੀ ਹੰਗਾਮਾ ਕੀਤਾ ਤੇ ਜਿਸ ਕਰਕੇ ਸਿੱਖ ਭਾਈਚਾਰਾ ਉਸਦੇ ਵਿਰੋਧ ਵਿੱਚ ਆਇਆ ਤੇ ਜਿਨ੍ਹਾਂ ਦਾ ਦਾਅਵਾ ਹੈ ਕਿ ਫਿਲਮ ਦੇ ਵਿੱਚ ਉਹਨਾਂ ਦੇ ਖਿਲਾਫ ਇੱਕ ਝੂਠਾ ਵਰਤਾਂਤ ਪੇਸ਼ ਕੀਤਾ ਗਿਆ, ਜਿਸ ਕਰਕੇ ਉਹ ਇਹਦਾ ਵਿਰੋਧ ਕਰ ਰਹੇ ਨੇ। ਫਿਲਮ emergency ਜੋ ਕਿ ਛੇ ਸਤੰਬਰ ਨੂੰ ਰਿਲੀਜ਼ ਹੋਣੀ ਸੀ ਉਹ ਤਾਂ ਨਹੀਂ ਹੋ ਸਕੀ, ਪਰ ਫਿਲਮ ਨੂੰ ਲੈ ਕੇ ਵਿਵਾਦ ਵਧਿਆ ਹੋਇਆ ਤੇ ਇਸ ਨੂੰ ਲੈ ਕੇ ਐਸਜੀਪੀਸੀ ਨੇ ਵੀ ਸਖਤ ਵਿਰੋਧ ਕੀਤਾ ਸੀ, ਕਿਉਂਕਿ ਫਿਲਮ ਦਾ ਜ਼ਿਆਦਾ ਜਿਹੜਾ ਹਿੱਸਾ ਸੀ ਉਹ ਪੰਜਾਬ ਦੇ ਨਾਲ ਸੰਬੰਧਿਤ ਹੈ, ਪੰਜਾਬ ਦੇ ਉਸ ਸਮੇਂ ਨਾਲ ਸੰਬੰਧਿਤ ਹੈ ਜਦੋਂ ਕਿ ਆਪਰੇਸ਼ਨ ਬਲੂ ਸਟਾਰ ਵਾਪਰਦਾ। ਉੱਨੀ ਸੌ ਅਠੱਤਰ ਦੇ ਵਿੱਚ emergency ਲੱਗਦੀ ਹੈ ਤਾਂ ਉੱਨੀ ਸੌ ਅਠੱਤਰ ਦੇ ਦੌਰਾਨ ਦੇ ਵਿੱਚ ਇਹ ਜਿਹੜੀ emergency ਦਾ ਵਰਤਾਂਤ ਆ ਉਸ ਤੋਂ ਬਾਅਦ ਲੈ ਕੇ ਚੁਰਾਸੀ ਤੋਂ ਬਾਅਦ ਤੱਕ ਦਾ ਜਿਹੜਾ ਵਰਤਾਂਤ ਇਸ ਫਿਲਮ ਵਿੱਚ ਦਿਖਾਇਆ ਗਿਆ। ਪਰ ਉਸ ਫਿਲਮ ਦੇ ਵਿੱਚ ਕਈ ਸੀਨਾਂ ਨੂੰ ਲੈ ਕੇ ਕਈ ਸੰਪਰਦਾਵਾਂ ਨੇ ਉਹਦਾ ਵਿਰੋਧ ਕੀਤਾ ਤੇ ਹੁਣ ਦੱਸਿਆ ਇਹ ਵੀ ਗਿਆ ਕਿ ਐਸਜੀਪੀਸੀ ਤੋਂ ਨੋਟਿਸ ਲੈਂਦੇ ਹੋਏ ਇਸ ਦੇ ਉੱਤੇ ਆਪਣੇ ਬਿਆਨ ਵੀ ਜਾਰੀ ਕੀਤੇ ਨੇ।